ਤੁਹਾਨੂੰ ਪਤਾ ਵੀ ਆ ਜਦੋਂ ਦਾ ਮੋਬਾਈਲ ਦੇ ਵਿੱਚ ਕੈਮਰਾ ਆ ਗਿਆ, ਵੈਸੇ ਤੇ ਕੈਮਰੇ ਵਾਲੇ ਅਸੀਂ ਆ ਸਤਾਈ ਸਾਲ ਪਹਿਲਾਂ ਵਾਲੇ, ਸਤਾਨਵੇਂ ਅਠਾਨਵੇਂ ਲਾ ਲਓ ਹਿਸਾਬ ਦਾ, ਅਸੀਂ ਆ ਕੈਮਰੇ ਵਾਲੇ। ਕੈਮਰਾ ਨਾਲ ਤੁਸੀਂ ਫੋਟੋ ਖਿੱਚਣੀ ਤੇ ਦੂਰ ਆ, ਅਸੀਂ ਆਪਣੇ ਕੈਮਰੇ ਨੂੰ ਹੱਥ ਨਹੀਂ ਹਿਲਾਉਣ ਦਿੰਦੇ ਹੁੰਦੇ ਤੁਹਾਡੇ ਵਰਗਿਆਂ ਨੂੰ। ਇਹ ਥੋੜਾ ਪਰਾਂ ਨਹੀਂ ਵੀਰੇ, ਕੋਈ ਵਾਧਾ ਘਾਟਾ ਹੋ ਸਕਦਾ, ਕੈਮਰਾ ਨਹੀਂ ਵੇਖਣਾ ਵਿੱਚੋਂ। ਤਾਂ ਠੀਕ ਹੈ, ਤੁਹਾਡੇ ਕੋਲ ਜਦੋਂ ਦਾ ਕੈਮਰੇ ਤੇ ਤੁਸੀਂ ਆਪਰੇਟਰ ਦੂਜੇ ਬਣ ਗਏ ਜੇ, ਡਾਇਰੈਕਟਰ ਡੂਕਟਰ ਜੇ ਤੇ ਪੱਤਰਕਾਰ ਤੇ ਦੂਜੇ ਤੀਜੇ ਪੋਡਕਾਸਟ, ਤੇ ਇੰਨੇ ਵੀ ਨਾ ਸਿਆਣੇ ਸਮਝ ਲਿਆ ਕਰੋ, ਅਗਲੇ ਬੰਦੇ ਨੂੰ ਵੇਖ ਲਿਆ ਕਰੋ ਬੰਦੇ ਬੰਦੇ ਕਿਸ ਤਰ੍ਹਾਂ ਦੇ ਹੁੰਦੇ। ਮੈਂ ਕਈਆਂ ਥਾਵਾਂ ਤੇ ਹੁੰਦੇ ਰਹਿੰਦੇ ਨਾ ਸਾਡੇ ਨਾਲ ਵਾਧੇ ਘਾਟੇ, ਤਾਂ ਆਖੀਦਾ ਸਾਨੂੰ ਵੀ ਕਈ ਵਾਰ ਨਹੀਂ ਸਮਝਦੇ ਬੰਦੇ ਕਈ, ਤੇ ਆਪੇ ਹੀ ਬਣ ਜਾਂਦੇ ਨਾ ਕਈ ਬਹੁਤੇ ਪੱਤਰਕਾਰ। ਅੱਛਾ ਹਾਂਜੀ, ਆਪੂ ਬਣੇ ਪੱਤਰਕਾਰ ਆ, ਸਾਡਾ ਭਾਊ ਆਂਦਾ ਆਪੂ ਬਣੇ ਪੱਤਰਕਾਰ। ਸਰਦਾਰ ਵਿਰਸਾ ਸਿੰਘ ਵਲਟੋਹਾ ਸਾਹਿਬ ਇੱਕ ਵਾਰੀ ਕਹਿੰਦੇ ਸੀ ਉਹਨੂੰ ਹਰਪ੍ਰੀਤ ਮਖੂ ਨੂੰ, ਆਪੂ ਬਣਿਆ ਪੱਤਰਕਾਰ ਤੂੰ। ਇਹਨਾਂ ਦੇ ਕੇਕਰਾਂ ਫਸ ਗਏ ਸਿੰਘ। ਤੇ ਮੈਂ ਮੈਂ ਨਾ ਵੀ ਬੰਦਾ, ਮੈਂ ਪਰਸਨੈਲਿਟੀ ਬੰਦਿਆਂ ਦਾ ਜਿਹਦੇ 'ਚ ਕੋਈ ਕਿਸੇ ਕਿਸਮ ਦੀਆਂ ਵੀ ਕੁਆਲਿਟੀ ਹੁੰਦੀ ਆ, ਮੈਂ ਫੈਨ ਹੀ ਫੈਨ ਹੁੰਦਾ, ਕਿਉਂਕਿ ਮੈਂ ਆਪਣੀ ਬਾਜ ਅੱਖ ਨਾਲ ਬੰਦੇ ਨੂੰ ਵੇਖਦਾ ਨਾ, ਕੋਈ ਸੂਰਮਾ ਹੋਵੇ, ਕੋਈ ਯੋਧਾ ਹੋਵੇ, ਕੋਈ ਮਤਲਬ ਪਰਸਨੈਲਿਟੀ ਹੋਵੇ, ਕੋਈ ਵੱਖਰੀ ਕੁਆਲਿਟੀ ਸਮਾਜ 'ਚ ਦਿਸਣ ਡਈ ਹੋਵੇ, ਤੇ ਮੇਰੀ ਨਿਗਾਹ ਫਿਰ ਬੰਦੇ ਚੜ ਜਾਂਦੇ ਆ। ਮੈਨੂੰ ਦੋਵੇਂ ਬੰਦੇ ਠੀਕ ਸੀ, ਇੱਕ ਇਹਨਾਂ ਦੋਵਾਂ ਦੇ ਸਿੰਗ ਫਸ ਗਏ, ਵਿਰਸਾ ਸਿੰਘ ਵਲਟੋਹਾ ਸਾਹਿਬ ਦੇ ਤੇ ਹਰਪ੍ਰੀਤ ਮਖੂ ਦੇ। ਇਹਨਾਂ ਜਦੋਂ ਸਿੰਗ ਨਾਲ ਫਸ ਗਏ ਤੇ ਮੈਂ ਫਿਰ ਸੁਣਨ ਲੱਗ ਪਿਆ, ਮੈਂ ਕਿਹਾ ਇਹਨਾਂ ਨੂੰ ਢੁੱਡੋ ਢੁੱਡੀ ਹੋ ਲੈਣ ਸੀਗੇ, ਢੁੱਡੋ ਢੁੱਡੀ ਹੋ ਲੈਣ ਸੀਗੇ, ਮਾਂ ਵੀ ਇਹਨੇ ਕਿਹੜਾ ਜਿਆਦੀਆਂ ਮਾਰਦਾ ਢੁੱਡਾ। ਤੇ ਉਧਰੋਂ ਉਹ ਵੀ ਇਹਨਾਂ ਚੰਗਾ, ਤੇ ਉਦੋਂ ਉਹ ਗੱਲ ਮੈਨੂੰ ਯਾਦ ਆ ਬੜੀ ਰਹਿੰਦੀ ਵਲਟੋਹਾ ਸਾਹਿਬ ਦੀ, ਤੁਸੀਂ ਜਿਹੜੇ ਆਪੂ ਬਣੇ ਫਿਰਦੇ ਨਾ ਪੱਤਰਕਾਰ, ਆਪੂ ਪੱਤਰਕਾਰ, ਵਲਟੋਹਾ ਸਾਹਿਬ ਕੇ ਗਾਜਰ ਮੂਲੀ ਓਏ ਪੁੱਟ ਕੇ ਲੈ ਜਾਓਗੇ। ਇੱਦਾਂ ਦੀਆਂ ਗੱਲਾਂ। ਉਹ ਮੈਂ ਕਿਹਾ ਨਾ ਵੀ ਅਸੀਂ ਮੁੰਡੇ ਖੁੰਡੇ ਤੇ ਚਲੋ ਇਸ ਤਰ੍ਹਾਂ ਕਰਦੇ ਆ ਨਾ ਗੱਲਾਂ, ਇਸ ਤਰ੍ਹਾਂ ਉਸ ਤਰ੍ਹਾਂ ਮੁੰਡੇ ਖੁੰਡੇ ਚਲੋ ਅਸੀਂ ਵੀ ਵਾਹਵਾ ਹੀ ਆ ਸਾਰੇ, ਜਿਸ ਤਰ੍ਹਾਂ ਕਰਦੇ ਸਾਡੇ ਇੱਧਰ ਦੇ, ਇਹ ਵੀ ਬੜੇ ਕਰਨਗੇ। ਮੈਂ ਯਾਰਾਂ ਖੱਤਰੀਆਂ ਦੇ ਦੂੰਗਾ, ਤੇ ਗੱਲਾਂ ਉਤਰਾ ਹੀ ਕਰਦੇ ਇੱਕ ਸਾ ਦੂਜੇ ਤਰੀਕਾ ਉਹੀ, ਹਾਂਜੀ ਤਰੀਕਾ ਉਹੀ ਆ ਸਾਡਾ। ਇੱਧਰ ਦੀ ਨਾ ਕਿਤੇ ਬੋਲੀ ਬੜੀ ਹੋ ਸਕਦੀ ਸਾਡੀ ਆ ਪੀਬੀ ਛਿਆਲੀ, ਖਾਸ ਤੌਰ ਤੇ ਤੁਹਾਨੂੰ ਦੱਸਤਾ ਤਹਿਸੀਲ ਪੱਟੀ ਵਾਲੇ, ਬਾਰਡਰ ਵਾਲੇ, ਖੇਮ ਕਰਨ ਵਾਲੇ।
ਇਹ ਤੇ ਬੰਦੇ ਨੂੰ ਤੇ ਐਵੇਂ ਤੂੰ ਬੜਾ ਬਣਿਆ ਚੌਧਰੀ ਆ, ਇੱਦਾਂ ਤੱਕ ਤੇ ਬੰਦਾ ਇਸ ਤਰ੍ਹਾਂ ਕਰ ਕਰਕੇ ਮਾਰ ਦਿੰਦੇ ਆ ਨਾ। ਆਪਣੇ ਸਟਾਈਲ ਹੀ ਸਾਡਾ ਹੋਰ ਹਿਸਾਬ ਦਾ, ਗੱਲ ਹੀ ਐ ਕਰਕੇ ਨਾ ਹੋਰ ਹਿਸਾਬ ਨਾਲ ਕਰਦੇ, ਅੱਧਾ ਕਿਤੇ ਬੰਦੇ ਨੂੰ ਇਸ ਤਰ੍ਹਾਂ ਬੇਹੋਸ਼ ਕਰ ਦਿੰਦੇ ਆ। ਤੇ ਆਹ ਮੈਨੂੰ ਚੇਤਾ ਆ ਗਿਆ, ਆਪੂ ਬਣੇ ਪੱਤਰਕਾਰ ਹਰਪ੍ਰੀਤ ਮਖੂ ਵੀ, ਵੈਸੇ ਉਹ ਪ੍ਰਚਾਰਕ ਸੀ ਬੰਦਾ, ਕਥਾ ਸੋਹਣੀ ਕਰਦਾ ਸੀ। ਮੈਨੂੰ ਉਹਦੀ ਇੱਕ ਗੱਲ ਵੀ ਬੜੀ ਵਧੀਆ ਵਾ, ਉਹ ਉਹ ਉਹਨੇ ਸਾਰੇ ਜਿੰਨੇ ਪ੍ਰਚਾਰਕ ਅੱਜ ਤੱਕ ਹੋਏ ਆ ਨਾ, ਉਹਨਾਂ ਨੂੰ ਇੱਕ ਗੱਲ ਉਹਨੇ ਬੜੀ ਅਲੱਗ ਕਹੀ, ਉਹ ਤੁਹਾਨੂੰ ਵਿਹਲੇ ਟਾਈਮ ਸਮਝਾਊਂਗਾ। ਅੱਜ ਤੱਕ ਕੋਈ ਵੀ ਪ੍ਰਚਾਰਕ ਉਹ ਨਹੀਂ ਕਰ ਸਕਿਆ। ਮੈਂ ਉਹਨੂੰ ਵੀ ਬੰਦੇ ਨੂੰ ਵਧੀਆ ਸਮਝਦਾ ਵਾਂ। ਤੇ ਇਸ ਕਰਕੇ ਨਾ ਦੋ ਦੇਖਣਾ ਸਿੰਗ ਫਸ ਗਏ, ਮੈਨੂੰ ਬੜਾ ਨਜ਼ਾਰਾ ਆਇਆ ਸੀ ਇਹਨਾਂ ਦੀ ਸੁਣਨ ਦਾ। ਠੀਕ ਹੈ ਜੀ। ਤੇ ਤਾਂ ਜਿਹੜੇ ਆਪੂ ਬਣੇ ਪੱਤਰਕਾਰ ਆ, ਜਿਹੜਾ ਕੱਲ੍ਹ ਪਰਸੋਂ ਬੁਰਜ ਨੂੰ ਵੀ ਕਰਦਾ ਸੀ ਸਵਾਲ ਜੇ, ਮੈਂ ਤਾਂ ਆਖਿਆ ਵੀ ਹਟ ਜਾਓ, ਸਿਆਣੇ ਬਣੋ, ਚੰਗੀਆਂ ਗੱਲਾਂ ਕਰੋ। ਜਦੋਂ ਜੇ ਕਿਸੇ ਦਾ ਦਿਲ ਟੁੱਟਾ ਤੇ ਉਹਨਾਂ ਦੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜੱਟਾ ਗਾਂਹ ਆਉਣੀਆਂ ਨਹੀਂ। ਇਹ ਕੁੰਭ ਦਾ ਮੇਲਾ, ਇਹ ਤਾਂ ਲੱਗਦਾ ਹੀ ਰਹਿੰਦਾ, ਚੋਣਾਂ ਤੇ ਆਉਂਦੀਆਂ ਹੀ ਰਹਿੰਦੀਆਂ, ਇਹ ਕਿਹੜਾ ਬਾਹਰੀ ਸਾਲੀ ਆਉਣਾ। ਸਗੋਂ ਬੰਦੇ ਨੂੰ ਧਰਵਾਸਾ ਦਾ, ਸਗੋਂ ਹਾਰੇ ਨੂੰ ਹਾਰੇ ਵਾਲੇ ਬੰਨੇ ਖੜੋ। ਪਰ ਵੇਖ ਲਓ ਸਾਡਾ ਕੰਮ ਕਿਸ ਤਰ੍ਹਾਂ ਦੇ, ਅਸੀਂ ਜਿੱਤੇ ਦੀ ਨਹੀਂ ਇਹਦੀ ਖੁਸ਼ੀ ਮਨਾਉਣ ਵਾਲੇ ਬੰਦੇ ਦੇ, ਜਿਹੜਾ ਕੋਈ ਹਾਰ ਗਿਆ ਜਾਂ ਕੋਈ ਮਾੜਾ ਨਾ, ਸਾਡਾ ਜੀ ਕਰਦਾ ਉਹਦੇ ਬੰਦੇ ਬੰਨੇ ਖਲੋਈਏ, ਮਾੜੇ ਬੰਦੇ ਵੱਲ ਖਲੋਈਏ। ਜੇ ਕੋਈ ਤਗੜਾ ਬੰਦਾ ਮਾੜੇ ਨੂੰ ਤੰਗ ਕਰਦਾ ਤਾਂ ਉਹਨੂੰ ਫੜੀਏ। ਪਤਾ ਨਹੀਂ ਇਹ ਸਾਡੇ ਪਤਾ ਨਹੀਂ ਲਹੂ ਚ ਹੀ ਕੋਈ ਹਿਸਾਬ ਕਿਤਾਬ ਜਿਹਾ ਹੈਗਾ ਹੀ, ਪਤਾ ਨਹੀਂ ਕੀ ਚੱਕਰ ਜਿਹਾ ਹੀ ਇਹ। ਹੋਰ ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।